ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਨੀਲੀ ਰਾਵੀ ਦੇ ਪਸ਼ੂ ਦਿਖਾ ਰਹੇ ਆ, ਜਿਹਦੇ ਵਿੱਚ ਦੋ ਬਹੁਤ ਵਧੀਆ ਬਲੱਡ ਲਾਈਨ ਦੇ ਚੰਗੇ ਕੱਟੇ ਆ। ਤੇ ਇਸ ਦੇ ਵਿੱਚ ਤੁਹਾਨੂੰ ਦੋ ਕੱਟੇ ਜਿਹੜੇ ਦਿਖਾਏ ਜਾਣਗੇ, ਚੰਗੇ ਵਧੀਆ ਕੱਟੇ ਆ। ਝੋਟੀਆਂ ਵੀ ਬਾਈ ਕੋਲ ਚੰਗੀਆਂ। ਇੱਕ ਆ ਆ ਰਿਹਾ ਜੀ ਕੱਟਾ, ਦੇਖ ਸਕਦੇ ਆ ਤੁਸੀਂ। ਉਸ ਤੋਂ ਬਾਅਦ ਜਾਨਵਰ ਦੇਖ ਸਕਦੇ ਹੋ ਤੇ ਵਧੀਆ ਜਾਨਵਰ ਨੇ ਸਾਰੇ। ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਚੰਗੀ ਵਧੀਆ ਬਰੀਡਿੰਗ ਦੇ ਵੱਲ ਜਾ ਰਹੇ ਨੇ ਜਾਨਵਰ। ਕੁਆਲਿਟੀ ਜਿਹੜੀ ਦੇਖ ਸਕਦੇ ਆ ਤੁਸੀਂ ਇਹਨਾਂ ਜਾਨਵਰਾਂ ਦੇ ਵਿੱਚ, ਚੈੱਕ ਕਰੋ ਜੀ। ਤੁਸੀਂ ਅੱਜ ਜਿਹੜੇ ਜਾਨਵਰ ਵੇਖੋਗੇ, ਜਿਹਦੇ ਵਿੱਚ ਤੁਹਾਨੂੰ ਦਿਖਾਉਣੇ ਆ ਜੀ ਮੱਝਾਂ ਤੇ ਕੁਝ ਕੱਟੇ। ਦੋ ਕੱਟੇ ਆ ਬਾਈ ਕੋਲ ਬਹੁਤ ਚੰਗੇ, ਤੇ ਕੱਟੇ ਦੀ ਉਮਰ ਜਿਹੜੀ ਬਹੁਤ ਘੱਟ ਤੁਹਾਨੂੰ ਦੱਸਦੇ ਆ ਜੀ। ਇਹ ਜਿਹੜਾ ਕੱਟਾ, ਇਹਦੀ ਉਮਰ ਛੇ ਮਹੀਨੇ ਉਮਰ ਹੈ ਜੀ। ਇਸ ਕੱਟੇ ਦੀ ਉਮਰ ਜਿਹੜੀ ਛੇ ਮਹੀਨੇ ਆ। ਬਣਤਰ ਦੇਖ ਸਕਦੇ, ਟੇਢਾ ਕੱਟ ਦੇਖ ਸਕਦੇ ਆ ਤੁਸੀਂ, ਕੁਆਲਿਟੀ ਦੇਖ ਸਕਦੇ ਆ। ਪਿੱਠ ਪੁੜੇ ਤੋਂ ਜੇ ਦੇਖ ਕਰੀਏ ਗੱਲ ਤੇ ਉਹ ਵੀ ਦੇਖ ਸਕਦੇ ਹੋ ਤੁਸੀਂ। ਇਸ ਨੂੰ ਚੈੱਕ ਕਰੋ। ਇਹ ਕੱਟੇ ਦੀ ਉਮਰ ਪੰਜ ਤੋਂ ਛੇ ਮਹੀਨੇ ਤੇ ਇਸ ਟਾਈਮ ਜਿਹੜਾ ਇਹ ਦੁੱਧ ਚੁੰਘਦਾ ਆ। ਅਡਰ ਦੇਖ ਸਕਦੇ ਆ ਇਹਦਾ, ਥਣ ਪੁੱਠੇ ਬਹੁਤ ਸੋਹਣੇ ਆ ਮੱਝਾਂ ਦੇ, ਚੈੱਕ ਕਰੋ ਜੀ। ਇਸ ਦੀ ਜਿਹੜੀ ਪੂਛ ਆ ਬਿਲਕੁਲ ਪਤਲੀ ਤੇ ਹੱਡੀ ਹੁੱਡੀ ਬਹੁਤ ਚੌੜਾਈ। ਪੁੱਠਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਟੇਢੇ ਕੱਟ ਦੇ ਵਿੱਚ ਇਹ ਕੱਟਾ ਆ। ਟੈਸਟੀਕਲ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ, ਸਾਫ਼ ਬਿਲਕੁਲ ਸਾਫ਼ ਸੁਥਰੀ ਬਣਤਰ। ਪੂਛ ਦੀ ਲੰਬਾਈ ਚੈੱਕ ਕਰ ਸਕਦੇ ਆ, ਮਾਰਕਿੰਗ ਦੇਖ ਸਕਦੇ ਆ ਤੇ ਕੁਆਲਿਟੀ ਦੇਖੋ ਇਹਦੇ ਵਿੱਚ। ਇਹ ਜਿਹੜਾ ਛੇ ਮਹੀਨਿਆਂ ਦਾ ਕੱਟਾ ਆ। ਉਸ ਤੋਂ ਬਾਅਦ ਜੇ ਦੂਸਰਾ ਕੱਟਾ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ, ਚੈੱਕ ਕਰ ਸਕਦੇ ਆ ਤੁਸੀਂ। ਕੁਆਲਿਟੀ ਦੇਖੋ ਇਹਨਾਂ ਦੇ ਵਿੱਚ ਜਾਨਵਰਾਂ ਦੇ। ਆ ਬੂਰੀ ਦੇਖੋ, ਬਹੁਤ ਚੰਗੀ ਵਧੀਆ ਕੱਟੀ ਬੂਰੀ ਝੋਟੀ ਆ। ਮੀਣੀ ਦੇਖ ਸਕਦੇ ਹੋ ਤੁਸੀਂ। ਇਹ ਕੱਟਾ ਆ ਚੈੱਕ ਕਰੋ ਜੀ। ਇਹ ਜਿਹੜਾ ਕੱਟਾ ਆ ਇਹ ਵੀ ਦੇਖ ਲਓ, ਬਣਤਰ ਟੇਢੇ ਕੱਟ ਵਾਲੀ ਆ, ਸਾਫ ਸੁਥਰਾ। ਇਹਦੀ ਉਮਰ ਤਕਰੀਬਨ ਕੋਈ ਤੇਰਾਂ ਕੁ ਮਹੀਨੇ ਉਮਰ ਆ ਇਹਦੀ, ਤੇਰਾਂ ਮਹੀਨਿਆਂ ਦੀ ਉਮਰ ਹੈ ਇਹਦੀ। ਦੇਖ ਲਓ, ਇਹ ਵੀ ਸਾਫ ਸੁਥਰਾ ਟੈਸਟੀਕਲ ਬਣਤਰ ਬਹੁਤ ਸੋਹਣੀ ਆ, ਸਾਫ ਨੂੰ ਅੱਛਾ ਚੰਗੇ ਕੱਢੂਗਾ। ਹੋਰ ਵੀ ਜਿਹੜੇ ਜਾਨਵਰ ਆ ਦੇਖ ਸਕਦੇ ਆ। ਅੱਛਾ, ਮੱਝ ਦੇਖੋ, ਬਹੁਤ ਚੰਗੀ ਝੋਟੀ ਆ ਇਹ ਵੀ।
ਹੋਰ ਜਿਹੜੇ ਜਾਨਵਰ ਦੇਖੋ, ਇੱਕ ਪਹਿਲਣ ਝੋਟੀ ਆਵੇ ਤੁਹਾਡੇ ਸਾਹਮਣੇ। ਵਧੀਆ ਵਧੀਆ ਜਾਨਵਰ ਜਿਹੜੇ ਭਰਾ ਦੇ ਕੋਲ, ਇਸ ਦੇ ਕੋਲ, ਇਸ ਦੇ ਜਾਨਵਰ ਕੁਆਲਿਟੀ ਦੇਖ ਲਓ ਇਹਨਾਂ ਦੇ ਵਿੱਚ। ਤੇ ਮੈਂ ਕਿਹਾ ਵੀ ਚਲੋ ਚੈਨਲ ਦੇ ਉੱਤੇ ਜਿਹੜੀਆਂ ਵੀਡੀਓ ਭਰਾਵਾਂ ਨੂੰ ਦਿਖਾਈਏ, ਜਿਹੜਾ ਭਰਾਵਾਂ ਦਾ ਮਨ ਲੱਗਿਆ ਰਵੇ ਚੈਨਲ ਤੇ। ਤੇ ਇਸ ਤਰ੍ਹਾਂ ਹੀ ਫਿਰ ਅੱਜ ਫਿਰ ਮਾਰਕੀਟ ਦੇ ਕੋਈ ਚਾਰ ਤੋਂ ਪੰਜ ਵੀਡੀਓ ਜਿਹੜੀਆਂ ਆਪਾਂ ਬਣਾਈਆਂ ਆ, ਜਿਨ੍ਹਾਂ ਦੇ ਵਿੱਚ ਬਹੁਤ ਚੰਗੇ ਚੰਗੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਕੁਆਲਿਟੀ ਦੇਖ ਲਓ, ਬਿਲਕੁਲ ਸਾਫ਼ ਜਾਨਵਰ। ਹੁਣ ਤੁਸੀਂ ਥੋੜ੍ਹੀ ਜਿਹੀ ਝਲਕ ਤੁਹਾਨੂੰ ਹੋਰ ਮਰਾਉਣਾ। ਇੱਥੇ ਇੱਕ ਮਾਲ ਤਰ ਚਰਦਾ ਪਿਆ ਬਹੁਤ ਸੋਹਣਾ, ਠੀਕ ਆ। ਇਸ ਤੋਂ ਬਾਅਦ ਜੇ ਥੋੜ੍ਹੀ ਜਿਹੀ ਝਲਕ ਤੁਹਾਨੂੰ ਮਰਾਵਾਂ ਤੇ ਇੱਕ ਜਾਨਵਰ ਥੋੜ੍ਹੇ ਜਿਹੇ ਬੈਕ ਸਾਈਡ ਤੇ ਵੀ ਹੈਗੇ ਆ ਅੱਜ ਜਿਹੜੇ, ਉਹ ਵੀ ਜਾਨਵਰ ਸ਼ੂਟ ਕਰਾਂਗੇ। ਤੇ ਇਹਨਾਂ ਜਾਨਵਰਾਂ ਨੂੰ ਵੀ ਜਿਹੜਾ ਪ੍ਰੋਪਰਲੀ ਆਪਾਂ ਸ਼ੂਟ ਕਰ ਲਿਆ। ਤੇ ਕੁਆਲਿਟੀ ਦੇਖ ਸਕਦੇ ਆ ਪਸ਼ੂਆਂ ਦੇ ਵਿੱਚ ਤੁਸੀਂ, ਚੰਗੀ ਕੁਆਲਿਟੀ। ਜੇ ਅੱਜ ਪੱਠੇ ਦੀ ਗੱਲ ਕਰੀਏ ਤੇ ਘਾਹ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਦਾਣਾ ਬਹੁਤ ਜ਼ਿਆਦਾ ਹੁੰਦਾ ਘਾਹ ਦੇ ਵਿੱਚ। ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦਿੰਨੇ ਆ ਵੀ ਆਹ ਵੇਖੋ, ਨਿਰਾ ਦਾਣਾ ਹੀ ਆ। ਹੁਣ ਇਹ ਆ ਆਹ ਸਾਰਾ ਦਾਣਾ ਹੀ ਆ, ਇਹ ਜਦੋਂ ਪੱਕੂਗਾ ਤੇ ਪੱਕ ਕੇ ਜਿਹੜਾ ਜਿਹੜਾ ਜਾਨਵਰ ਖਾਣਗੇ। ਹੁਣ ਗਾਂ ਭਾਦਰੋਂ ਦਾ ਜਿਹੜਾ ਪੱਠਾ ਚੁਗਿਆ ਤੇ ਜਾਨਵਰਾਂ ਨੇ ਐਨ ਪੂਰੇ ਪੁੱਠੇ ਬਣ ਜਾਣੇ ਆ, ਚੰਮ ਚੜ੍ਹ ਜਾਣਾ ਪਸ਼ੂਆਂ ਤੇ। ਤੇ ਬਾਹਰ ਦੀ ਚਰਾਂ ਤੁਹਾਨੂੰ ਪਤਾ ਵੰਨ ਸੋਨਾ ਪੱਠਾ ਖਾਣਾ ਫਰਕ ਤਾਂ ਪੈਂਦਾ ਹੀ ਆ। ਨੈਚੁਰਲ ਚੀਜ਼ ਆ ਜਿਹੜੀ ਸਪਰੇਅ ਖਾਦ ਤੋਂ ਯੂਰੀਆ ਤੋਂ ਰਹਿਤ ਆ। ਤੇ ਆਪਣੇ ਕੋਸ਼ਿਸ਼ ਚਲੋ ਕਰਿਆ ਕਰੋ ਜਿੰਨੇ ਵੀ ਭਰਾ ਆ ਕੋਈ, ਚਲੋ ਜ਼ਿਮੀਂਦਾਰ ਸਾਰਿਆਂ ਨੇ ਚਲੋ ਬੰਦੇ ਤਾਂ ਰੱਖੇ ਹੀ ਹੁੰਦੇ ਆ, ਤੇ ਕੋਸ਼ਿਸ਼ ਕਰਿਆ ਕਰੋ ਕੋਈ ਘੰਟਾ ਕੁ ਇੱਕ ਜਿਹੜਾ ਮਾੜਾ ਮੋਟਾ ਬੰਨਿਆਂ ਦੇ ਉੱਤੇ ਜਿਹੜੇ ਜਾਨਵਰ ਮੂੰਹ ਮਾਰ ਆਉਣ, ਜਿਨ੍ਹਾਂ ਨੇ ਸ਼ੌਂਕ ਨਾਲ ਰੱਖੇ ਜਾਨਵਰ। ਬਾਕੀ ਚਲੋ ਜਿਵੇਂ ਕਿਸੇ ਦੀ ਆਪਦੀ ਮਰਜ਼ੀ, ਪਰ ਮੇਰੀ ਤਾਂ ਇਹੀ ਆ ਵੀ ਚਲੋ ਸ਼ੌਂਕ ਦੇ ਨਾਲ ਜੇ ਕੋਈ ਮਾੜਾ ਮੋਟਾ ਕੋਈ ਵੀਰ ਕੰਮ ਕਰਦਾ, ਚਲੋ ਪਰਮਾਤਮਾ ਤਰੱਕੀ ਉਹਨੂੰ ਜ਼ਰੂਰ ਬਖਸ਼ਦਾ। ਤੇ ਕੋਸ਼ਿਸ਼ ਇਹ ਕਰਿਆ ਕਰੋ ਵੀ ਮਾੜਾ ਮੋਟਾ ਗੇੜਾ ਜ਼ਰੂਰ ਜਾਨਵਰਾਂ ਦਾ ਕਢਾਇਆ ਕਰੋ, ਜਿੰਨਾ ਕੋਲ ਸੱਤ ਅੱਠ ਨਗ ਹੈਗੇ ਆ, ਕੋਈ ਮਾੜਾ ਮੋਟਾ ਜਿਵੇਂ ਕੱਚੇ ਰਾਹ ਵਾਲਾ ਬੰਨਾ ਉੱਥੇ ਗੇੜਾ ਦਵਾਇਆ ਕਰੋ। ਤੇ ਵੇਖ ਸਕਦੇ ਆ ਤੁਸੀਂ ਚਰਾਂ ਦੇਖੋ, ਕੁਆਲਿਟੀ ਦੇਖੋ, ਚਰਾਂ ਵੇਖੋ, ਪੱਠਾ ਵੇਖੋ, ਬਹੁਤ ਸੋਹਣਾ ਸਾਫ ਸੁਥਰਾ ਪੱਠਾ। ਤੇ ਧੰਨਵਾਦ ਜੀ ਜਿਹੜਾ ਚੈਨਲ ਨੂੰ ਬਹੁਤ ਜਿਹੜਾ ਤੁਸੀਂ ਪਿਆਰ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।